ਸਤਿ ਸ਼੍ਰੀ ਅਕਾਲ ਜੀ, ਮੈਂ Gurjeet Ghuman, Ghuman fashion boutique Rajpura town ਤੋਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਅੱਜ ਮੈਂ ਆਪਣੀ ਵੀਡੀਓ ਦੇ ਵਿੱਚ ਇੱਕ ਸੂਟ ਲੈ ਕੇ ਆਈ ਹਾਂ ਜੋ ਕਿ ਮੈਂ ਆਪ ਤਿਆਰ ਕੀਤਾ ਹੋਇਆ। ਤੇ ਸੂਟ ਦਿਖਾਉਣ ਤੋਂ ਪਹਿਲਾਂ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ, Ghuman fashion boutique ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਲਾਈਕ ਤੇ ਸ਼ੇਅਰ ਆਪਣੇ ਦੋਸਤਾਂ ਨਾਲ ਜ਼ਰੂਰ ਕਰੋ ਜੀ। ਤੇ ਮੇਰੇ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰੋ ਜੀ। ਤੇ ਆਓ ਮੈਂ ਤੁਹਾਨੂੰ ਆਪਣਾ ਸੂਟ ਤਿਆਰ ਕੀਤਾ ਹੋਇਆ ਦਿਖਾਉਂਦੀ ਹਾਂ ਜੀ। ਇਹ ਸੂਟ ਮੈਂ ਤਿਆਰ ਕੀਤਾ ਹੋਇਆ ਜੀ ਪਿਓਰ ਕਰੇਪ ਦੇ ਉੱਪਰ, ਜੋ ਕਿ ਲੋਕ ਕਰੇਪ ਪਾਉਣਾ ਬਹੁਤ ਪਸੰਦ ਕਰਦੇ ਨੇ ਕਿ ਇਹਦੇ ਵਿੱਚ ਥੋੜ੍ਹਾ ਬੰਦਾ ਪਤਲਾ ਵੀ ਲੱਗਦਾ। ਤੇ ਇਹ ਮੈਂ ਆਪ ਤਿਆਰ ਕੀਤਾ ਹੋਇਆ। ਦੇਖੋ ਜੀ, ਇਹ ਲੈਸ਼ ਦੇ ਨਾਲ ਤਿਆਰ ਕੀਤਾ ਹੋਇਆ ਸਾਰਾ ਸੂਟ ਹੈ, ਨਜ਼ਦੀਕ ਤੋਂ ਦੇਖ ਲਓ। ਜ਼ਰੂਰੀ ਨਹੀਂ ਹੈ ਕਿ ਹੈਂਡ ਵਰਕ ਦੇ ਨਾਲ ਆਪਾਂ ਸੂਟ ਤਿਆਰ ਕਰਾਈਏ ਤਾਂ ਬਹੁਤ ਸੋਹਣੇ ਬਣਦੇ ਨੇ। ਲੈਸ਼ ਮਟੀਰੀਅਲ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਅਵੇਲੇਬਲ ਹੈ, ਬਹੁਤ ਸੋਹਣਾ ਸੋਹਣਾ ਮਟੀਰੀਅਲ ਹੈ, ਉਹਦੇ ਨਾਲ ਵੀ ਆਪਾਂ ਤਿਆਰ ਕਰ ਸਕਦੇ ਹਾਂ। ਜਿਸ ਤਰ੍ਹਾਂ ਕਿ ਹੈਂਡ ਵਰਕ ਦੇ ਸੂਟ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਹਿੰਗੀ ਰੇਂਜ 'ਚ ਤਿਆਰ ਹੁੰਦੇ ਨੇ, ਥੋੜ੍ਹਾ ਜਿਹਾ ਉਹਨਾਂ ਨਾਲੋਂ ਸਸਤਾ ਬਣ ਜਾਂਦਾ। ਅਤੇ ਇਹ ਦੇਖੋ, ਆਪਾਂ ਵੀ ਨੈਕ ਤਿਆਰ ਕੀਤਾ ਹੋਇਆ, ਜਿਹੜਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚ ਹੈ। ਅਤੇ ਇਹ ਆਪਾਂ ਦੁਪੱਟੇ ਨੂੰ ਵੀ ਇਸ ਤਰ੍ਹਾਂ ਲੈਸ਼ਸ ਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ ਅਤੇ ਪਿਓਰ ਚਨੌਨ ਦਾ ਦੁਪੱਟਾ ਲਾਇਆ ਹੋਇਆ ਜੀ। ਤੁਸੀਂ ਆਪਣੀ ਕੋਈ ਵੀ ਮਨਪਸੰਦ ਫੈਬਰਿਕ ਦੇ ਨਾਲ ਤਿਆਰ ਕਰਵਾ ਸਕਦੇ ਹੋ ਜੀ ਅਤੇ ਦੁਪੱਟਾ ਵੀ ਆਪਣੀ ਮਨਪਸੰਦ ਦਾ ਲਗਵਾ ਸਕਦੇ ਹੋ ਅਤੇ ਫੈਬਰਿਕ ਕਲਰ ਤੁਹਾਡੀ ਮਨਪਸੰਦ ਦਾ ਤੁਸੀਂ ਸਾਨੂੰ ਔਡਰ ਕਰਕੇ ਬਣਵਾ ਸਕਦੇ ਹੋ ਜੀ। ਅਤੇ ਇਹ ਆਪਾਂ ਬੋਟਮ ਤਿਆਰ ਕੀਤੀ ਹੋਈ ਹੈ ਜੀ ਇਹਦੇ ਨਾਲ ਦੀ, ਅਤੇ ਮੂਹਰਿਆਂ ਦੇ ਉੱਪਰ ਵੀ ਪੂਰਾ ਆਪਾਂ ਜੋ ਘੇਰੇ ਤੇ, ਬਾਜੂ ਤੇ, ਗਲੇ ਤੇ ਜੋ ਡਿਜ਼ਾਈਨ ਦਿੱਤਾ ਹੋਇਆ, ਉਹ ਆਪਾਂ ਬੋਟਮ ਦੇ ਉੱਪਰ ਵੀ ਸੇਮ ਡਿਜ਼ਾਈਨ ਤਿਆਰ ਕੀਤਾ ਹੋਇਆ। ਇਹ ਪਾਕਿਸਤਾਨੀ ਬੋਟਮ ਬਣਾਈ ਹੋਈ ਹੈ ਅਤੇ ਬਹੁਤ ਸੋਹਣਾ ਮਟੀਰੀਅਲ ਮਿਲ ਜਾਂਦਾ ਜੀ ਜੇ ਆਪਾਂ ਬਹੁਤ ਸੋਹਣੇ ਸੂਟ ਤਿਆਰ ਕਰਵਾਉਣੇ। ਕਈ ਭੈਣਾਂ ਦੀ ਮਤਲਬ ਕਿ ਥੋੜ੍ਹਾ ਸਸਤਾ ਕਹਿੰਦੇ ਆ ਕਿ ਬਣਵਾਉਣ ਵਾਸਤੇ ਜੋ ਹੈਂਡ ਵਰਕ ਹੁੰਦਾ ਬਹੁਤ ਮਹਿੰਗਾ ਬਣਦਾ, ਅਤੇ ਆਪਾਂ ਇਸ ਤਰੀਕੇ ਦੇ ਨਾਲ ਵੀ ਆਪਾਂ ਬਣਵਾ ਸਕਦੇ ਹਾਂ, ਇਹ ਥੋੜ੍ਹਾ ਜਿਹਾ ਉਹਦੇ ਨਾਲੋਂ ਸਸਤਾ ਬਣ ਜਾਂਦਾ ਜੀ। ਉਮੀਦ ਹੈ ਜੀ ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਤਿਆਰ ਕਰਵਾਉਣੇ ਆ, ਸਾਨੂੰ ਔਡਰ ਕਰ ਸਕਦੇ ਹੋ ਜੀ। ਆਪਣੇ ਕੋਲ ਹੈਂਡ ਵਰਕ ਵੀ ਅਵੇਲੇਬਲ ਹੈ ਜੀ, ਮਸ਼ੀਨ ਵਰਕ ਵੀ ਅਵੇਲੇਬਲ ਹੈ ਜੀ, ਸਾਰਾ ਕੁਛ ਆਪਾਂ ਕਰਕੇ ਦੇ ਸਕਦੇ ਹਾਂ ਜੀ।
ਤੇ ਜੇ ਭੈਣਾਂ ਨੇ ਹੈਂਡ ਵਰਕ ਕਰਾਉਣਾ, ਸਾਨੂੰ ਉਹ ਵੀ ਔਡਰ ਕਰ ਸਕਦੇ ਆ, ਮਸ਼ੀਨ ਵਰਕ ਕਰਾਉਣਾ ਉਹ ਵੀ ਔਡਰ ਕਰ ਸਕਦੇ ਆ। ਜੇ ਇਸ ਤਰ੍ਹਾਂ ਦਾ ਲੈਸਿਸ ਦੇ ਨਾਲ ਸਾਡੇ ਤੋਂ ਸੂਟ ਤਿਆਰ ਕਰਵਾਉਣਾ ਚਾਹੁੰਦੇ ਆ ਜੀ, ਉਹ ਵੀ ਕਰ ਸਕਦੇ ਆ ਜੀ। ਤੁਸੀਂ ਆਪਣੀ ਮਨਪਸੰਦ ਦੇ ਨਾਲ ਸਾਨੂੰ ਔਡਰ ਕਰ ਸਕਦੇ ਹੋ, ਆਪਣਾ ਡਿਜ਼ਾਈਨ ਕੋਈ ਵੀ ਸਾਨੂੰ ਭੇਜ ਕੇ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਤੇ ਫੈਬਰਿਕ ਤੁਹਾਡੀ ਮਨਪਸੰਦ ਦਾ ਹੋਏਗਾ, ਦੁਪੱਟਾ ਤੁਹਾਡੀ ਮਨਪਸੰਦ ਦਾ ਹੋਏਗਾ। ਸਾਡੇ ਕੋਲ ਪਲੇਨ ਦੇ ਵਿੱਚ ਸਾਰੇ ਫੈਬਰਿਕਸ ਅਵੇਲੇਬਲ ਨੇ ਜੀ। ਜਿਹੜਾ ਵੀ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ, WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ ਜੀ। ਉਮੀਦ ਹੈ ਜੀ ਤੁਹਾਨੂੰ ਸੂਟ ਬਹੁਤ ਪਸੰਦ ਆਇਆ ਹੋਵੇਗਾ। Thank you ਜੀ।